ਹਾਂਜੀ, ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਵਾਲੀ ਵੀਡੀਓ ਦੱਸਿਆ ਸੀਗਾ ਤੁਹਾਨੂੰ, ਆਪਾਂ ਰੇਬ ਟਾਕੀ ਦੀ ਵੀਡੀਓ ਦੱਸਾਂਗੇ ਵੀ ਬੈਕ ਗਲੇ ਤੇ ਆਪਾਂ ਕਿਵੇਂ ਲਾਉਣੀ ਆ, ਠੀਕ ਆ ਜੀ। ਤੇ ਗੋਲ ਗਲੇ ਦੀ ਆਪਣੀ ਕਟਿੰਗ ਕੀਤੀ ਹੋਈ ਹੈ ਬੈਕ ਦੀ, ਠੀਕ ਹੈ ਜੀ। ਤੇ ਇਸ ਕੱਪੜੇ ਨਾਲੋਂ ਕੱਲ ਆਪਾਂ ਫਰੰਟ ਵਾਲਾ ਗਲਾ ਲਾਇਆ ਸੀਗਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਚ ਕੱਢਣੀ ਜੀ ਰੇਬ ਟਾਕੀ। ਦੇਖੋ, ਰੇਬ ਟਾਕੀ ਆਪਾਂ ਕਦੇ ਵੀ ਐ ਸਿੱਧੀ ਨਹੀਂ ਕੱਢਦੇ ਤੇ ਆਪਾਂ ਟੇਢੀ ਕੱਢਦੇ ਹਾਂ। ਦੇਖੋ, ਇਸ ਤਰੀਕੇ ਜਿਵੇਂ ਆਹ ਰੇਬ ਹੋ ਗਈ, ਵੱਧ ਗਿਆ ਜੀ ਕੱਪੜਾ। ਚੌਰਸ ਕੱਪੜੇ ਨੂੰ ਤੁਸੀਂ ਇਸ ਤਰੀਕੇ ਨਾਲ ਕਰ ਲੈਣਾ, ਇਸ ਤਰ੍ਹਾਂ, ਠੀਕ ਹੈ ਜੀ। ਤੇ ਉਹ ਆਪਣਾ ਰੇਬ ਕੱਪੜਾ ਬਣ ਜਾਂਦਾ। ਤੇ ਆਪਾਂ ਕੱਢਾਂਗੇ ਹੁਣ ਜੀ ਇੱਥੋਂ ਲੈ ਕੇ ਇਸ ਤਰੀਕੇ ਨਾਲ ਕੱਪੜੇ ਨੂੰ, ਇਸ ਤਰੀਕੇ ਨਾਲ ਤਿਰਛੀ ਹੋ ਗਈ। ਦੇਖੋ, ਆਹ ਵਾਲੀ ਕਟਿੰਗ ਤਿਰਛੀ ਹੋ ਗਈ। ਜਿਹੜਾ ਸਿੱਧਾ ਕੱਪੜਾ ਹੁੰਦਾ ਨਾ ਜੀ, ਉਹਨੂੰ ਆਪਾਂ ਇਸ ਤਰੀਕੇ ਨਾਲ ਤਿਰਛਾ ਕਰ ਲੈਣਾ ਤੇ ਉੱਥੋਂ ਆਪਾਂ ਇਸ ਤਰੀਕੇ ਨਾਲ ਰੇਬ ਕੱਪੜਾ ਕੱਢ ਲੈਣਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲਾਂਗੇ। ਠੀਕ ਹੈ ਜੀ। ਦੇਖੋ, ਆਹ ਵਾਲਾ ਕੱਪੜਾ ਆਪਣਾ ਨਿਕਲਿਆ ਆ। ਇਹ ਆਪਣਾ ਦੇਖੋ ਇਸ ਤਰੀਕੇ ਨਾਲ ਤਿਰਛਾ ਕੱਪੜਾ ਹੋ ਗਿਆ, ਰੇਬ ਕੱਪੜਾ। ਤੇ ਹੁਣ ਆਪਾਂ ਕੱਪੜਾ ਲੈਣਾ ਜੀ, 2-2 ਇੰਚ ਚੌੜਾ ਕੱਪੜਾ ਲਵਾਂਗੇ ਆਪਾਂ। ਸਾਰਾ ਕੱਪੜਾ 2-2 ਇੰਚ ਲਵਾਂਗੇ, ਇਸ ਤਰੀਕੇ ਨਾਲ ਨਿਸ਼ਾਨ ਲਾ ਲਾਂਗੇ ਆਪਾਂ। ਕਈ ਵਾਰ ਕੀ ਹੁੰਦਾ, ਜਿਹੜੀ ਮੇਰੀ ਭੈਣਾਂ ਨਵੀਆਂ ਸਿਲਾਈ ਸਿੱਖਦੀਆਂ, ਆਹ ਵਾਲਾ ਕੱਪੜਾ ਟੇਢਾ ਮੇਢਾ ਹੋ ਜਾਂਦਾ। ਤੁਸੀਂ ਪਹਿਲਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਲਓ, ਠੀਕ ਹੈ ਜੀ, 2-2 ਇੰਚ ਤੇ। ਤੇ ਉੱਥੋਂ ਆਪਾਂ ਕਰ ਦਿਆਂਗੇ ਇਸ ਤਰੀਕੇ ਨਾਲ ਕਟਿੰਗ ਇੱਥੋਂ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣਾ ਕੱਪੜਾ ਜਿਹੜਾ ਹੈਗਾ ਬਿਲਕੁਲ ਬਰਾਬਰ ਕਟਿੰਗ ਹੋਇਆ, ਠੀਕ ਹੈ ਜੀ, ਸਿੱਧੇ ਵਾਲੀ ਸਾਈਡ, ਠੀਕ ਹੈ ਜੀ। ਤੇ ਆਹ ਵਾਲੀ ਹੈਗੀ ਕੁੜਤੀ ਦੀ ਪੁੱਠੇ ਵਾਲੀ ਸਾਈਡ, ਠੀਕ ਹੈ ਜੀ। ਆਪਣੇ ਪਲੇਟਾਂ ਪਈਆਂ ਹੋਈਆਂ, ਪੁੱਠੇ ਸਾਈਡ ਹੈ। ਤੇ ਆਪਾਂ ਪੁੱਠੇ ਵਾਲੀ ਸਾਈਡ ਜਿਹੜਾ ਕੱਪੜਾ ਰੱਖਣਾ ਹੈਗਾ, ਉਹ ਆਪਾਂ ਸਿੱਧੇ ਵਾਲੀ ਸਾਈਡ ਕੱਪੜਾ ਰੱਖਾਂਗੇ ਇਸ ਤਰੀਕੇ ਨਾਲ। ਦੇਖੋ, ਆਹ ਆਪਣਾ ਕੱਪੜਾ ਹੋ ਗਿਆ ਤੇ ਆਪਾਂ ਇਸ ਤਰੀਕੇ ਨਾਲ ਕੱਪੜਾ ਰੱਖ ਦੇਣਾ ਇਹਦੇ ਉੱਪਰ। ਜਿਹੜਾ ਇਹਦੇ ਉੱਪਰ ਆਊਗਾ, ਇਹ ਆਪਣਾ ਹੋਊਗਾ ਪੁੱਠਾ ਪਾਸਾ। ਰੇਬ ਟਾਕੀ ਆਪਣੀ ਇਸ ਤਰੀਕੇ ਨਾਲ ਹੋਗੀ, ਉੱਪਰ ਆਪਾਂ ਇਸ ਤਰੀਕੇ ਨਾਲ ਪੁੱਠਾ ਕੱਪੜਾ ਰੱਖ ਦੇਣਾ, ਠੀਕ ਹੈ ਜੀ। ਇਸ ਤੋਂ ਬਾਅਦ ਪੈਰ ਪੈਰ ਦੇ ਕੱਪੜੇ ਤੇ ਆਪਾਂ ਸਿਲਾਈ ਲਾ ਦਾਂਗੇ। ਜਿਹੜੇ ਥੱਲੇ ਵਾਲੀ ਰੇਬ ਕੱਪੜਾ ਆਪਣਾ, ਉਹਨੂੰ ਆਪਾਂ ਬਾਹਲਾ ਖਿੱਚਣਾ ਨਹੀਂਗਾ, ਹਲਕਾ ਰੱਖਣਾ ਹੈਗਾ ਇਸ ਤਰੀਕੇ ਨਾਲ, ਹਲਕਾ ਹਲਕਾ।
ਠੀਕ ਹੈ ਜੀ, ਆਪਣੀ ਸਿਲਾਈ ਲੱਗ ਗਈ। ਦੇਖੋ ਇਸ ਤਰੀਕੇ ਨਾਲ ਆਹ ਵਾਲਾ ਜਿਹੜਾ ਕੱਪੜਾ ਆਪਣਾ ਦੇਖੋ ਸਹੀ ਤਰੀਕੇ ਨਾਲ ਆ ਰਿਹਾ। ਨੋਰਮਲ ਕੱਪੜਾ, ਜਿਹੜਾ ਆਪਣੇ ਰੇਬ ਕੱਪੜਾ ਦੇਖੋ ਥੋੜਾ ਢਿੱਲਾ ਹੈ। ਜੇ ਆਪਣਾ ਕੱਪੜਾ ਥੋੜਾ ਢਿੱਲਾ ਹੋਊਗਾ ਤਾਂ ਆਪਣੀ ਜਿਹੜੀ ਗੁਲਾਈ ਹੈ ਬਹੁਤ ਵਧੀਆ ਪਊਗੀ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਇਸ ਤੋਂ ਬਾਅਦ ਆਪਾਂ ਕੱਟ ਲਾ ਦੇਣੇ ਆ। ਕੱਟ ਜਿਹੜੀ ਹੈਗੀ ਆਪਣੇ ਸਿਲਾਈ ਦੇ ਉੱਪਰ ਨਾ ਜਾਵੇ। ਠੀਕ ਹੈ ਜੀ, ਕੱਟ ਸਿਲਾਈ ਤੋਂ ਉਰੇ ਉਰੇ ਕੱਟ ਆਪਣਾ ਲੱਗੇ ਇਸ ਤਰੀਕੇ ਨਾਲ। ਕੱਟ ਲੱਗਣ ਕਰਕੇ ਜਿਹੜੀ ਆਪਣੀ ਗੁਲਾਈ ਜਿਹੜੀ ਹੈਗੀ ਗਲੇ ਦੀ ਬਹੁਤ ਵਧੀਆ ਆਊਗੀ। ਠੀਕ ਹੈ ਜੀ, ਇਸ ਤੋਂ ਬਾਅਦ ਆਪਣਾ ਫਾਲਤੂ ਕੱਪੜਾ ਇਸ ਤਰੀਕੇ ਨਾਲ ਕਟਿੰਗ ਕਰ ਦੇਂਗੇ ਅਰੇ ਪੱਟੀ ਵਾਲਾ। ਹੁਣ ਆਪਾਂ ਕੀ ਕਰਨਾ, ਦੇਖੋ ਆਹ ਵਾਲਾ ਆਪਣਾ ਸਿੱਧੇ ਵਾਲਾ ਪਾਸਾ ਆ ਗਿਆ ਕੁੜਤੀ ਦਾ, ਤੇ ਆਪਾਂ ਜਿਹੜਾ ਆਹ ਵਾਲਾ ਕੱਪੜਾ ਹੈਗਾ ਕਟਿੰਗ ਕੀਤਾ ਹੋਇਆ ਸੀ, ਇਹ ਆਪਾਂ ਅਰੇਬ ਕੱਪੜੇ ਦੇ ਥੱਲੇ ਕਰ ਦੇਣਾ। ਠੀਕ ਹੈ ਜੀ, ਅਰੇਬ ਕੱਪੜੇ ਦੇ ਥੱਲੇ ਕਰ ਦੇਣਾ ਤੇ ਅਰੇਬ ਪੱਟੀ ਦੇ ਉੱਪਰ ਸਿਲਾਈ ਲਾਉਣੀ ਆਪਾਂ, ਇਸ ਕੱਪੜੇ ਤੇ ਸਿਲਾਈ ਨਹੀਂ ਲਾਉਣੀ, ਅਰੇਬ ਪੱਟੀ ਤੇ ਲਾਵਾਂਗੇ। ਠੀਕ ਹੈ ਜੀ, ਨਾਲ ਨਾਲ ਸਿਲਾਈ। ਠੀਕ ਹੈ ਜੀ, ਆਪਣੀ ਇੱਕ ਸਿਲਾਈ ਲੱਗ ਗਈ। ਦੇਖੋ ਕਿੰਨੀ ਸੋਹਣੀ ਸਫਾਈ ਨਾਲ ਆਪਣੀ ਸਿਲਾਈ ਲੱਗੀ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਕੀ ਕਰਨਾ, ਅਰੇ ਪੱਟੀ ਨੂੰ ਇਸ ਤਰੀਕੇ ਨਾਲ ਫੋਲਡ ਕਰ ਦਿਆਂਗੇ। ਤਕਰੀਬਨ ਅੱਧਾ ਇੰਚ ਉੱਪਰ ਪੱਟੀ ਰੱਖਾਂਗੇ ਆਪਾਂ ਤੇ ਬਾਕੀ ਕੱਪੜਾ ਆਪਾਂ ਥੱਲੇ ਨੂੰ ਫੋਲਡਿੰਗ ਕਰ ਦਿਆਂਗੇ। ਔਰ ਇਹ ਕੱਪੜਾ ਜਿਹੜਾ ਹੈਗਾ, ਜਿਹੜੇ ਆਪਾਂ ਪਹਿਲਾਂ ਸਿਲਾਈ ਲਾਈ ਸੀ ਉਸ ਸਿਲਾਈ ਦੇ ਉੱਪਰ ਹੀ ਸਿਲਾਈ ਲਾਵਾਂਗੇ ਆਪਾਂ। ਠੀਕ ਹੈ ਜੀ, ਦੇਖੋ ਆਪਣੀ ਅਰੇ ਪੱਟੀ ਕਿੰਨੀ ਸਫਾਈ ਨਾਲ ਲੱਗੀ ਆ। ਠੀਕ ਹੈ ਜੀ, ਇਸ ਤੋਂ ਬਾਅਦ ਜਿਹੜਾ ਵਾਲਾ ਕੱਪੜਾ ਹੈਗਾ ਇਹਨੂੰ ਆਪਾਂ ਕਟਿੰਗ ਕਰ ਦਾਂਗੇ ਇਸ ਤਰੀਕੇ ਨਾਲ।
ਤੇ ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਕੇ ਇੱਥੇ ਆਪਾਂ ਤਰਪਾਈ ਕਰ ਦੇਣੀ, ਠੀਕ ਹੈ ਜੀ। ਇਸ ਤਰੀਕੇ ਨਾਲ ਬਹੁਤ ਸੋਹਣਾ ਗਲਾ ਬਣੂਗਾ ਆਪਣਾ ਇਸ ਤਰੀਕੇ ਨਾਲ। ਦੇਖੋ, ਬਿਲਕੁਲ ਵੀ ਕੋਈ ਵਲ ਨਹੀਂ ਆਉਣਾ ਆਪਣੀ ਰੇਬ ਪੱਟੀ ਦੇ ਥੱਲੇ। ਤੇ ਸਾਰਾ ਕੱਪੜਾ ਇਸ ਤਰੀਕੇ ਨਾਲ ਕਰ ਲੈਣਾ ਪਹਿਲਾਂ, ਠੀਕ ਹੈ ਜੀ, ਇਸ ਤਰੀਕੇ ਨਾਲ। ਹਾਂਜੀ, ਦੇਖੋ ਆਪਣੇ ਸਿੱਧੇ ਵਾਲੇ ਪਾਸੇ ਔਰ ਇਹ ਪੱਟੀ ਨਾਲ ਜਿਹੜਾ ਆਪਾਂ ਗਲਾ ਬਣਾਇਆ, ਦੇਖੋ ਕਿੰਨਾ ਸੋਹਣਾ ਗਲਾ ਬਣਾਇਆ, ਕਿੰਨੀ ਫਿਨਿਸ਼ਿੰਗ ਦੇ ਨਾਲ। ਹਜੇ ਤਾਂ ਆਪਾਂ ਸੂਟ ਤੇ ਤਰਪਾਈ ਵੀ ਨਹੀਂ ਕੀਤੀ ਤੇ ਪਹਿਲਾਂ ਹੀ ਆਪਣੀ ਫਿਨਿਸ਼ਿੰਗ ਕਿੰਨੀ ਸੋਹਣੀ ਆਈ ਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕਰਦੇ ਹਾਂ ਪੁੱਠੇ ਵਾਲੀ ਸਾਈਡ। ਦੇਖੋ ਆਪਣੇ ਪੁੱਠੇ ਵਾਲੇ ਪਾਸੇ ਵੀ ਰੇਬ ਪੱਟੀ ਕਿੰਨੀ ਸੋਹਣੀ ਲੱਗੀ ਹੈ, ਤੁਸੀਂ ਦੇਖ ਸਕਦੇ ਹੋ। ਕੋਈ ਵੀ ਵਲ ਨਹੀਂ ਪਿਆ ਰੇਬ ਪੱਟੀ ਦੇ ਵਿੱਚ ਆਪਣੀ, ਬਹੁਤ ਸੋਹਣੀ ਪੱਟੀ ਲੱਗੀ ਹੈ ਜੀ ਆਪਣੀ ਇਹ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਦੇ ਸੂਟ ਦੇ ਬੈਕ ਗਲੇ ਤੇ ਰੇਬ ਪੱਟੀ ਲਾ ਸਕਦੇ ਆ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਣੀ ਇਹੀ ਜਾਣਕਾਰੀ ਸੀ। ਤੇ ਕੱਲ੍ਹ ਦੀ ਤੀਜੀ ਵੀਡੀਓ ਵਿੱਚ ਜੀ ਫ੍ਰੀ ਸਿਲਾਈ ਸੈਂਟਰ ਵਿੱਚ ਆਪਾਂ ਤੀਜੀ ਵੀਡੀਓ ਵਿੱਚ ਤੁਹਾਨੂੰ ਸਿਖਾਵਾਂਗੇ ਕਿ ਪੰਜਾਬੀ ਸੂਟ ਸਿੰਪਲ ਦੀ ਕਟਿੰਗ ਆਪਾਂ ਕਿਸ ਤਰੀਕੇ ਨਾਲ ਕਰਨੀ ਹੈ, ਠੀਕ ਹੈ ਜੀ। ਤੇ ਸੋ ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਤੇ ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵਧੀਆ ਵਧੀਆ ਕਮੈਂਟ ਕਰਕੇ ਦੱਸੋ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।